ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਵਧਦੀ ਆਬਾਦੀ ਦੀ ਸਮੱਸਿਆ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਭੂਮਿਕਾ। ਹਰੇਕ ਦੇਸ਼ ਨੂੰ ਆਪਣੇ ਨਿੱਤ ਦੇ ਕੰਮਕਾਰ ਚਲਾਉਣ ਲਈ ਤਰੱਕੀ ਕਰਨ ਦੀ ਲੋੜ ਹੁੰਦੀ ਹੈ। ਇਹ ਸ਼ਕਤੀ ਉਸ ਦੇਸ਼ ਦੀ ਵਸੋਂ ਦੀ ਹੁੰਦੀ ਹੈ। ਜੇਕਰ ਵਸੋਂ ਇੰਨੀ ਵੱਧ ਜਾਵੇ ਕਿ ਉਸ ਦੀਆਂ ਲੋੜਾਂ ਪੂਰੀਆਂ ਕਰਨ ਲਈ ਵੀ ਦੇਸ਼ ਵਿੱਚ ਵਸਤੂਆਂ ਅਤੇ ਸਾਧਨਾਂ ਦੀ ਘਾਟ ਹੋ ਜਾਵੇ, ਤਾਂ ਉਸ ਦੇਸ਼ ਦੀ ਆਬਾਦੀ ਜਾਂ ਵਸੋਂ ਦਾ ਵਾਧਾ ਉਸ ਦੇਸ਼ ਲਈ ਇੱਕ ਸਮੱਸਿਆ ਬਣ ਜਾਂਦਾ ਹੈ। ਭਾਰਤ ਵਿੱਚ ਇਸ ਸਮੱਸਿਆ ਦਾ ਸਾਹਮਣਾ। ਅੱਜ ਭਾਰਤ ਨੂੰ ਵਧਦੀ ਆਬਾਦੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇਜ਼ੀ ਨਾਲ ਵੱਧ ਰਹੀ ਭਾਰਤ ਦੀ ਆਬਾਦੀ ਨੂੰ ਵਧਣ ਤੋਂ ਠੱਲ੍ਹ ਪਾਉਣੀ ਪਾਉਣ ਲਈ ਸਰਕਾਰ ਨੂੰ ਇਸ ਦੇ ਵਾਧੇ ਨੂੰ ਰੋਕਣ ਦੇ ਉਪਾਅ ਵੀ ਕਰਨੇ ਪੈ ਰਹੇ ਹਨ, ਪਰ ਇਹ ਸਮੱਸਿਆ ਹਾਲੇ ਉਸ ਤਰ੍ਹਾਂ ਖੜ੍ਹੀ ਹੈ ਉਸੇ ਤਰ੍ਹਾਂ ਹੀ ਖੜ੍ਹੀ ਹੈ। ਆਬਾਦੀ ਵਿੱਚ ਵਾਧਾ ਅਤੇ ਸਮੱਸਿਆਵਾਂ। ਵਿਦਵਾਨਾਂ ਦਾ ਵਿਚਾਰ ਹੈ ਕਿ ਅਠਾਰਾਂ ਸੌ ਤੀਹ ਈਸਵੀ ਤੱਕ ਸੰਸਾਰ ਦੀ ਕੁੱਲ ਆਬਾਦੀ ਇੱਕ ਅਰਬ ਦੇ ਲਗਭਗ ਸੀ। ਸੰਨ ਉੱਨੀ ਸੌ ਤੀਹ ਈਸਵੀ ਤੱਕ ਆਬਾਦੀ ਦੁੱਗਣੀ ਹੋ ਗਈ। ਆਬਾਦੀ ਵਿੱਚ ਤੇਜ਼ੀ ਨਾਲ ਵਾਧਾ ਹੋਣ ਦੇ ਕਾਰਨ ਸੰਨ ਉੱਨੀ ਸੌ ਸੱਠ ਈਸਵੀ ਤੱਕ ਲਗਭਗ ਤਿੰਨ ਅਰਬ ਮਨੁੱਖ ਇਸ ਧਰਤੀ ਉੱਤੇ ਵਿਚਰਨ ਲੱਗੇ। ਵਾਧੇ ਦੀ ਇਹ ਦਰ ਘਟੀ ਨਹੀਂ ਅਤੇ ਗਿਆਰਾਂ ਜੁਲਾਈ ਸੰਨ ਉੱਨੀ ਸੌ ਸਤਾਸੀ ਈਸਵੀ ਨੂੰ ਯੂਗੋਸਲਾਵੀਆ ਵਿੱਚ ਸੰਸਾਰ ਦੇ ਪੰਜ ਅਰਬ ਬੱਚਿਆਂ ਨੇ ਇਸ ਧਰਤੀ ਉੱਤੇ ਜਨਮ ਲਿਆ। ਭਵਿੱਖ ਦੀ ਗਿਣਤੀ ਦੇ ਬਾਰੇ ਅਨੁਮਾਨ ਹੈ, ਸੰਨ ਦੋ ਹਜ਼ਾਰ ਤੱਕ ਸੰਸਾਰ ਦੀ ਆਬਾਦੀ ਛੇ ਅਰਬ ਤੋਂ ਵੀ ਵੱਧ ਹੋ ਜਾਵੇਗੀ ਅਤੇ ਭਾਰਤ ਸੰਸਾਰ ਵਿੱਚ ਆਬਾਦੀ ਦੀ ਦ੍ਰਿਸ਼ਟੀ ਤੋਂ ਚੀਨ ਦੇ ਪਿੱਛੋਂ ਆਉਂਦਾ ਹੈ ਅਤੇ ਸੰਸਾਰ ਦੀ ਸੋਲਾਂ ਪ੍ਰਤੀਸ਼ਤ ਆਬਾਦੀ ਭਾਰਤ ਵਿੱਚ ਹੀ ਰਹਿੰਦੀ ਹੈ। ਸੰਨ ਅਠਾਰਾਂ ਸੌ ਇਕਾਹਠ ਈਸਵੀ ਵਿੱਚ ਭਾਰਤ ਦੀ ਆਬਾਦੀ ਤੇਈ ਤੇਈ ਪੁਆਇੰਟ ਸੱਤ ਕਰੋੜ ਸੀ ਅਤੇ ਮਾਰਚ ਉੱਨੀ ਸੌ ਇਕਾਨਵੇਂ ਈਸਵੀ ਨੂੰ ਚੁਰਾਸੀ ਪੁਆਇੰਟ ਚਾਰ ਕਰੋੜ ਹੋ ਗਈ। ਸਤੰਬਰ ਉੱਨੀ ਸੌ ਤਰਾਨਵੇਂ ਈਸਵੀ ਨੂੰ ਇਹ ਆਬਾਦੀ ਅਠਾਸੀ ਕਰੋੜ ਤੋਂ ਵੀ ਵੱਧ ਰਹਿ ਗਈ ਅਤੇ ਕੁੱਲ ਵਾਧੇ ਦਾ ਤੇਈ ਪ੍ਰਤੀਸ਼ਤ ਤੇਈ ਪੁਆਇੰਟ ਪੰਜ ਪ੍ਰਤੀਸ਼ਤ। ਇੱਕ ਅਨੁਮਾਨ ਦੇ ਅਨੁਸਾਰ ਇਹ ਆਬਾਦੀ ਹੁਣ ਤੱਕ ਇੱਕ ਅਰਬ ਤੋਂ ਜ਼ਿਆਦਾ ਹੋ ਗਈ ਹੈ।
ਇਸੇ ਦਰ ਨਾਲ ਆਬਾਦੀ ਵਿੱਚ ਵਾਧਾ ਹੋਣ ਦੇ ਕਾਰਨ ਭਾਰਤ ਆਬਾਦੀ ਵਿਸਫੋਟ ਧਮਾਕੇ ਵਿੱਚ ਵੀ ਅੱਗੇ ਵਧ ਰਿਹਾ ਹੈ। ਆਬਾਦੀ ਤੋਂ ਪੈਦਾ ਹੋਈਆਂ ਸਮੱਸਿਆਵਾਂ ਵਿੱਚ ਖਾਦ ਸਮੱਸਿਆ ਵਿਕਰਾਲ ਰੂਪ ਧਾਰਨ ਕਰ ਲੈਂਦੀ ਹੈ। ਭਾਵੇਂ ਸਾਡਾ ਦੇਸ਼ ਖੇਤੀ ਪ੍ਰਧਾਨ ਹੈ, ਤਾਂ ਆਪਣੇ ਦੇਸ਼ ਦੀ ਅੰਨ ਸਮੱਸਿਆਵਾਂ ਨੂੰ ਵੀ ਹੱਲ ਕਰਨ ਵਿੱਚ ਸਫਲਤਾ ਨਹੀਂ ਮਿਲ ਰਹੀ। ਸਿਹਤ ਦੇ ਖੇਤਰ ਵਿੱਚ ਵੀ ਭੈੜੀ ਹਾਲਤ ਦੇਖੀ ਜਾਂਦੀ ਹੈ। ਬੇਰੁਜ਼ਗਾਰੀ ਦੀ ਸਮੱਸਿਆ ਤਾਂ ਮਹਾਂਮਾਰੀ ਵਾਂਗ ਹੀ ਵਧਦੀ ਜਾ ਰਹੀ ਹੈ। ਤੇਜ਼ ਗਤੀ ਨਾਲ ਵਧਣ ਵਾਲੀ ਆਬਾਦੀ ਲਈ ਰੁਜ਼ਗਾਰ ਦੇ ਇੰਨੇ ਮੌਕੇ ਪ੍ਰਾਪਤ ਨਹੀਂ ਹੋ ਸਕਦੇ। ਜਨਮ ਦਰ ਘਟਾਉਣ ਦੇ ਸਾਧਨ। ਮੌਤ ਦੀ ਦਰ ਘਟਾਉਣ ਦੇ ਨਾਲ ਨਾਲ ਜਨਮ ਦਰ ਵੀ ਘਟਾਉਣ ਦੇ ਯਤਨ ਕੀਤੇ ਜਾ ਰਹੇ ਹਨ। ਭਾਵੇਂ ਜਨਮ ਦਰ ਪਹਿਲਾਂ ਨਾਲੋਂ ਘਟੀ ਹੈ, ਪਰ ਇਹ ਘਟੀ ਹੋਈ ਦਰ ਹਾਲੇ ਸਮੱਸਿਆ ਨੂੰ ਹੱਲ ਨਹੀਂ ਕਰਨ ਵਿੱਚ ਪੂਰੀ ਤਰ੍ਹਾਂ ਸਹਾਇਕ ਸਿੱਧ ਨਹੀਂ ਹੋ ਸਕੀ। ਜਨਮ ਦਰ ਬਿਆਲੀ ਪ੍ਰਤੀ ਬਿਆਲੀ ਪ੍ਰਤੀ ਹਜ਼ਾਰ ਸਾਲਾਨਾ ਤੋਂ ਘੱਟ ਕੇ ਚੌਂਤੀ ਪ੍ਰਤੀਸ਼ਤ ਹਜ਼ਾਰ ਸਾਲਾਨਾ ਹੋ ਗਈ ਹੈ। ਪਰਿਵਾਰਕ ਵਾਧਾ। ਹੁਣ ਪਰਿਵਾਰ ਵੱਡੇ ਹੁੰਦੇ ਜਾ ਰਹੇ ਹਨ। ਵੱਡਾ ਪਰਿਵਾਰ ਦੇਸ਼ ਲਈ ਬੇਲੋੜਾ ਭਾਰ ਹੀ ਨਹੀਂ ਹੁੰਦਾ, ਸਗੋਂ ਪਰਿਵਾਰਿਕ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਹਨ। ਬਹੁਤ ਬੱਚਿਆਂ ਵਾਲੇ ਪਰਿਵਾਰ ਦਾ ਜੀਵਨ ਪੱਧਰ ਉੱਚਾ ਨਹੀਂ ਹੋ ਸਕੇਗਾ। ਆਮਦਨ ਦਾ ਵਧੇਰੇ ਹਿੱਸਾ ਬੱਚਿਆਂ ਦੇ ਖਾਣ ਪੀਣ ਅਤੇ ਉਹਨਾਂ ਦੀਆਂ ਹੋਰ ਦੂਜੀਆਂ ਲੋੜਾਂ ਵਿੱਚ ਹੀ ਪੂਰਾ ਪੂਰੀਆਂ ਕਰਨ 'ਤੇ ਖਰਚ ਹੋ ਜਾਵੇਗਾ। ਇਸ ਵੱਡੇ ਪਰਿਵਾਰ ਦੀ ਦੇਸ਼ ਨੂੰ ਵੀ ਹਾਨੀ ਹੁੰਦੀ ਹੈ। ਸਰਕਾਰ ਦੁਆਰਾ ਵੱਖ ਵੱਖ ਸਾਧਨਾਂ ਨਾਲ ਦੇਸ਼ ਦੀ ਜਿਹੜੀ ਉਪਜ ਵਧਦੀ ਰਹੀ ਵਧਦੀ ਰਹੀ ਹੈ, ਉਹ ਸਾਰੀ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ 'ਤੇ ਹੀ ਲੱਗ ਜਾਵੇਗੀ। ਸਮੱਸਿਆਵਾਂ ਦਾ ਸਰਕਾਰੀ ਹੱਲ। ਸਰਕਾਰ ਨੇ ਇਸ ਸਮੱਸਿਆਵਾਂ ਨੂੰ ਹੱਲ ਕਰਨ ਲਈ ਅਨੇਕਾਂ ਯੋਜਨਾਵਾਂ ਚਾਲੂ ਕੀਤੀਆਂ ਹਨ। ਲੋੜ ਨਾਲੋਂ ਵੱਧ ਵਸੋਂ ਕਾਰਨ ਪੈਦਾ ਹੁੰਦੀਆਂ ਸਮੱਸਿਆਵਾਂ ਬਾਰੇ ਸਕੂਲ ਦੀਆਂ ਪਾਠ ਪੁਸਤਕਾਂ ਵਿੱਚ ਸਮੱਗਰੀ ਸ਼ਾਮਿਲ ਕੀਤੀ ਜਾਵੇਗੀ ਅਤੇ ਇਹਨਾਂ ਪੁ ਪੁਸਤਕਾਂ ਨੂੰ ਪੜ੍ਹ ਕੇ ਵਿਦਿਆਰਥੀ ਆਬਾਦੀ ਦੀਆਂ ਸਮੱਸਿਆਵਾਂ ਤੋਂ ਸੁਚੇਤ ਹੋ ਜਾਣਗੇ ਅਤੇ ਬਾਲਗ ਉਮਰ ਵਿੱਚ ਇਸ ਸਮੱਸਿਆਵਾਂ ਨੂੰ ਦੂਰ ਕਰਨ ਲਈ ਤਿਆਰ ਹੋਣਗੇ। ਸਰਕਾਰ ਨੇ ਪਰਿਵਾਰ ਭਲਾਈ ਦੀਆਂ ਸਕੀਮਾਂ ਬਣਾਈਆਂ ਹਨ। ਇਹਨਾਂ ਯੋਜਨਾਵਾਂ ਅਧੀਨ ਹੀ ਵਿਆਹੇ ਜੋੜਿਆਂ ਨੂੰ ਛੋਟੇ ਪਰਿਵਾਰ ਰੱਖਣ ਲਈ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਪ ਸਰਕਾਰ ਨੇ ਪਰਿਵਾਰ ਨਿਯੋਜਨ ਨੂੰ ਆਪਣੀ ਨੀਤੀ ਵਿੱਚ ਵੀ ਬਹੁਤ ਮਹੱਤਵ ਦਿੱਤਾ ਹੈ ਅਤੇ ਉਸ ਦੇ ਪ੍ਰਚਾਰ ਲਈ ਕਰੋੜਾਂ ਰੁਪਏ ਖਰਚ ਕਰਨ ਦਾ ਫੈਸਲਾ ਕੀਤਾ ਹੈ। ਇਸ ਮਨੋ ਮਨੋਰਥ ਲਈ ਸਰਕਾਰ ਨੇ ਪਿੰਡ ਪਿੰਡ ਪਰਿਵਾਰ ਪੱਧਰ ਉੱਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਬੱਚੇ ਨਾ ਪੈਦਾ ਹੋਣ ਦੇ ਤਰੀਕੇ ਸਮਝਾਏ ਜਾਂਦੇ ਹਨ। ਇਸ ਸੰਬੰਧ ਵਿੱਚ ਉਚਿਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸਾਰ ਅੰਸ਼: ਵਧਦੀ ਆਬਾਦੀ ਦੀ ਸਮੱਸਿਆ ਸਮੁੱਚੇ ਤੌਰ ਦੇਸ਼ ਅਤੇ ਸਮਾਜ ਦੀ ਸਮੱਸਿਆ। ਸਰਕਾਰ ਤੋਂ ਇਲਾਵਾ ਲੋਕਾਂ ਨੇ ਵੀ ਇਸ ਸਮੱਸਿਆ ਦੇ ਮਹੱਤਵ ਨੂੰ ਸਮਝ ਲਿਆ ਹੈ। ਸਮਾਜ ਸੇਵਕ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਉਹ ਸਰਕਾਰ ਨੂੰ ਇਸ ਸਮੱਸਿਆ ਨੂੰ ਰੋਕਣ ਲਈ ਲੋਕਾਂ ਦਾ ਸਹਿਯੋਗ ਪ੍ਰਾਪਤ ਕਰਨ ਵਿੱਚ ਸਹਾਇਤਾ ਕਰਨ। ਲੋਕਾਂ ਨੂੰ ਸੀਮਿਤ ਅਤੇ ਛੋਟਾ ਪਰਿਵਾਰ ਦਾ ਦ੍ਰਿਸ਼ਟਾਕੋ ਦ੍ਰਿਸ਼ਟੀਕੋਣ ਅਪਣਾਉਣਾ ਚਾਹੀਦਾ ਹੈ। ਇਸ ਵਿੱਚ ਹੀ ਉਹਨਾਂ ਦੀ ਅਤੇ ਆਪਣੀ ਅਤੇ ਦੇਸ਼ ਦੀ ਭਲਾਈ ਦਾ ਭੇਦ ਲੁਕਿਆ ਹੋਇਆ ਹੈ। ਤਾਂ ਬੱਚਿਓ, ਇਹ ਸੀ ਵਧਦੀ ਆਬਾਦੀ ਦੀ ਸਮੱਸਿਆ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।